ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਣਗੇ। ਪਹੁੰਚ ਚੁੱਕੇ ਹਾਂ ਅੱਜ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ ਤੇ ਸੱਜਣੋ ਜਿਹੜੀ ਤਹਿਸੀਲ ਲੱਗਦੀ ਇਹਨੂੰ ਝਬਾਲ, ਬਾਈ ਹਰਚੰਦ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਵਧੇਰੇ ਜਾਣਕਾਰੀ ਲੈ ਕੇ ਸਾਰੀ ਦਿੰਦੇ ਹਾਂ, ਐਂਡ ਤੱਕ ਮੇਰੇ ਵੀਰ ਜ਼ਰੂਰ ਜੁੜੇ ਰਹੋ, ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ, ਫਰਜ਼ ਬਣਦਾ ਤੁਹਾਡਾ, ਪੈਸੇ ਲਾਉਣੇ ਹੁੰਦੇ ਆ। ਤੇ ਆਓ ਕਰੀਏ ਗੱਲਬਾਤ ਬਾਈ ਹਰਚੰਦ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ, ਹੋਰ ਤੁਸੀਂ ਸੁਣਾਓ?
ਵਧੀਆ, ਆਨੰਦ ਮੰਗਲ ਹੈ ਜੀ।
ਹੋਰ ਸਭ ਠੀਕ ਠਾਕ ਪਰਿਵਾਰ?
ਬਾ ਕਿਰਪਾ, ਚੜ੍ਹਦੀ ਕਲਾ ਜੀ।
ਹਾਂਜੀ, ਹੋਰ?
ਤੁਹਾਡੇ ਵਾਲੀ ਬੋਲੀ ਮੈਨੂੰ ਵੀ ਤਾਂ ਆਪਦੀ ਸਿਖਾਤੀ ਆ ਹੈਂ।
ਅੱਛਾ ਜੀ, ਠੀਕ ਹੈ ਜੀ।
ਜਿਵੇਂ ਮਹਾਂਪੁਰਖਾਂ ਦਾ ਪਿੰਡ ਆ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, ਤੇ ਉਹ ਉਹ ਕਹਿ ਦਿੰਦੇ ਜਿਵੇਂ ਪਾਸ਼ ਉਹ ਹੈਂ, ਜਿਵੇਂ ਉਦੋਂ ਕਹਿੰਦੇ ਆ ਸੀ ਤਸੱਲਾ, ਤੇ ਇੱਕ ਤਾਂ ਹੁੰਦੀ ਤਸੱਲੀ ਕਰਕੇ ਖੜਨੀ, ਇੱਕ ਹੁੰਦਾ ਤਸੱਲਾ, ਉਹ ਸਿੰਘਾਂ ਦੀ ਬੋਲੀ ਆਈ ਨਹੀਂ ਨਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ, ਉਧਰ ਫਿਰ ਉਹਨੇ।
ਤੇ ਜਿਵੇਂ ਹੁਣ ਸਿੰਘ ਕਹਿ ਦਿੰਦੇ ਚੜ੍ਹਦੀ ਕਲਾ ਆਨੰਦ ਮੰਗਲ ਹੈ ਕਿ ਵਾਹਿਗੁਰੂ ਦੀ ਕਿਰਪਾ ਹੈ ਨਾ, ਮੈਨੂੰ ਵੀ ਬੋਲੀ ਨਾਲ ਸਿਖਾਈ ਜਾਂਦੇ ਜਿੱਧਰ।
ਹਾਂਜੀ ਹਾਂਜੀ, ਵਾਹਿਗੁਰੂ ਦੀ ਕਿਰਪਾ ਜੀ। ਹਾਂਜੀ ਹਾਂਜੀ, ਵਾਹਿਗੁਰੂ।
ਚਲੋ ਵਧੀਆ ਗੱਲ ਆ, ਤੇ ਸਤਿਗੁਰਾਂ ਨਾਲ ਜੁੜੇ ਆ।
ਹਾਂਜੀ। ਹਾਂਜੀ।
ਤੇ ਅੱਜ ਇੱਕੋ ਰਹਿ ਗਈ ਫਿਰ?
ਹਾਂਜੀ, ਇੱਕੋ ਹੀ ਹੈਗੀਆਂ, ਦੋ ਹੀ ਆ। ਆਵੇ ਹੁਣੇ ਸੌਦਾ ਆਇਆ ਇੱਕ, ਉਹ ਸਾਈਡ ਤੇ ਲਾਤੀ ਆਪਾਂ, ਉਹਨਾਂ ਨਾਲ ਸੌਦਾ ਹੋ ਗਿਆ, ਉਹਨਾਂ ਲੈ ਜਾਣੀ ਵੱਡੀ ਗਾਂ ਸੀ ਇੱਕ ਵੀਹ ਬਾਈ ਕਿਲੋ ਵਾਲੀ।
ਹੂੰ ਹੂੰ ਠੀਕ ਹੈ, ਠੀਕ ਹੈ।
ਤੇ ਹੁਣ ਇਹੋ ਤੋਕੜ ਗੱਭਣ ਰਹਿ ਗਈ ਆਪਣੇ ਤੋਂ ਬਸ ਇੱਕੋ ਹੀ।
ਇਹ ਤੋਕੜ ਗੱਭਣ ਹੈਗੀ ਆ।
ਹਾਂਜੀ, ਤੋਕੜ ਗੱਭਣ ਹੈ ਜੀ।
ਠੀਕ ਆ, ਗੱਡੀ ਵੀ ਤੇਰੀ ਸਾਹਮਣੇ ਆ ਹੀ ਗਈ ਆ ਹਨਾ, ਲਾ ਜੀ ਲੱਦ ਕੇ ਲੈ ਜਾਣੀ।
ਹਾਂਜੀ ਹਾਂਜੀ, ਆ ਗਈ ਬੱਸ, ਉਹਨਾਂ ਨੇ ਹੁਣੇ ਨਾ ਪਾਉਣੀ ਡੱਬਾ ਦੋੜੀ ਸੀ।
ਠੀਕ ਆ, ਵੈੜ ਵੀ ਚੰਗੀ ਹੈ।
ਹਾਂਜੀ ਹਾਂਜੀ। ਹਾਂਜੀ, ਵੱਡੀ ਵੈੜ ਤੇ।
ਠੀਕ ਆ, ਤੇ ਭਾਅ ਕਿੰਨਾ ਹੈ?
ਹਾਂਜੀ ਹਾਂਜੀ। ਕਿਹਦਾ ਜੀ ਇਹਦਾ?
ਵੱਡਾ ਸੀ ਤੇ ਨੀਵਾਂ ਸੀ?
ਉਹਦਾ ਉਹਦਾ ਤਾਂ ਵੱਡਾ ਸੀਗਾ।
ਠੀਕ ਹੈ, ਠੀਕ ਆ।
ਹਾਂਜੀ ਹਾਂਜੀ।
ਤੇ ਇਹ ਪਹਿਲਾਂ ਐਡਰੈਸ ਨੋਟ ਕਰਾ ਦਈਏ, ਫੇਰ ਹੀ ਇਹਦੀ ਲਈਏ ਡਿਟੇਲ।
ਹਾਂਜੀ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਹਾਂ, ਹੂੰ ਠੀਕ ਹੈ ਜੀ।
ਹਾਂਜੀ, ਸਤਾਨਵੇਂ ਅੱਠ ਸੌ ਛੇ ਪੰਜਾਹ ਦੋ ਇਕਹੱਤਰ।
ਇਹ ਕਿੰਨਵਾਂ ਸੂਆ ਆ ਗਈ ਤੇ ਕੀ ਡਿਟੇਲ ਇਹਦੀ?
ਇਹ ਸੂਆ ਤੇ ਉਹ ਆਂਦੇ ਦੂਜਾ ਹੀ ਘਰ ਵਾਲੇ, ਤੇ ਤੀਜਾ ਸੂਏ ਲਈ ਗੱਭਣ ਆ।
ਅੱਛਾ, ਕਿੰਨੇ ਚਿਰ ਦੀ ਗੱਭਣ ਹੈ?
ਪੰਜਾਂ ਮਹੀਨਿਆਂ ਦੀ ਚੈੱਕ ਪਾਸ ਕਰਵਾਈ ਆ।
ਅੱਛਾ,
ਪੰਜ ਸਾਢੇ ਪੰਜ ਕਿਲੋ ਦੁੱਧ ਹੋਊ ਜਿੰਨੇ ਮਤਲਬ ਆਨਲਾਈਨ ਮੰਗਾਉਣੀ ਹੈ। ਬਾਹਰ ਬਿਲਕੁਲ ਚੋਣ ਠੰਡੀ ਠੁੰਡੀ, ਕੋਈ ਚੱਕਰ ਨਹੀਂਗਾ, ਕੋਈ ਚਗੜਾਕਾ ਛੜੋਕਾ ਨਹੀਂਗੀ।
ਚੋਣ ਓਕੇ ਆ? ਹੂੰ, ਵਾਹ ਜੀ ਵਾਹ।
ਬਾਕੀ ਜਿੱਦਾਂ ਮਰਜ਼ੀ ਹੱਥ ਹੁੱਥ ਫੇਰੋ।
ਤੋਰ ਗਏ, ਤੋਰਾ ਤਰਾ ਕਰਾਈਏ ਚੈੱਕ।
ਹਾਂਜੀ, ਬਾਕੀ ਸਾਫ ਸੁਥਰੀ।
ਪੰਜਾਂ ਮਹੀਨਿਆਂ ਦੀ ਗੱਭ ਤੇ ਸਾਢੇ ਪੰਜ ਛੇ ਕਿਲੋ ਦੁੱਧ।
ਹਾਂਜੀ ਹਾਂਜੀ, ਐ ਵਧੀਆ ਵੇਖੋ।
ਠੀਕ ਆ, ਉਹਨੂੰ ਤੋੜ ਦਈਏ। ਫੇਸ ਕੁਆਲਿਟੀ ਵੇਖੋ, ਮੁਖੜਾ ਮਖੜਾ ਸੱਜਣੋ, ਵਾਹ ਜੀ ਵਾਹ, ਬਹੁਤ ਸੋਹਣੀ ਆ ਤੇ ਇਹਨੂੰ ਕੱਢ ਦੋ, ਤੋਰ ਦੋ, ਮੋੜ ਲਿਆਓ। ਕੱਦ ਕਾਠ ਵੱਡਾ ਹਨਾ, ਕਿੰਨਾ ਕੁ ਦੁੱਧ ਭਰਿਆ ਉਹ ਸੱਜਣ ਨੇ?
ਹਾਂਜੀ, ਵੱਡੀ ਗਾਂ ਜੀ ਵੱਡੀ। ਦੁੱਧ ਚੌਵੀ ਪੰਜੀ ਕਿਲੋ ਆਂਦੇ।
ਅੱਛਾ ਜੀ, ਵੱਡੀ ਆ ਵੈੜ।
ਹਾਂਜੀ, ਦਊਗੀ ਇੰਨੀ ਤੇ ਜੇ ਇੰਨਾ ਉਹਨਾਂ ਦਿੱਤਾ ਚੌਵੀ ਪੰਜੀ ਕਿਲੋ ਅਗਲੇ ਸੂਏ ਫਿਰ।
ਹਾਂ ਨਹੀਂ, ਵੈੜ ਵੀ ਵੱਡੀ ਆ, ਵੱਡੇ ਢਾਂਚੇ ਦੀ।
ਹਾਂਜੀ, ਪੰਜ ਛੇ ਕਿਲੋ ਤੇ ਹੋਣੇ ਆ ਤੇ ਚੱਲ ਪੰਜਾਂ ਸਾਢੇ ਪੰਜਾਂ ਮਹੀਨੇ ਗੱਭਣ ਵੀ ਆ।
ਅੱਛਾ ਜੀ, ਠੀਕ ਆ।
ਹਾਂਜੀ।
ਤੇ ਭਾਅ ਕੀ ਆ?
ਭਾਅ ਇਹਦਾ ਮੁੱਲ ਚਾਲੀ ਹਜ਼ਾਰ ਰੁਪਈਆ ਕਰਦੇ।
ਅੱਛਾ,
ਹਾਂਜੀ, ਤਿੰਨ ਹਜ਼ਾਰ ਛੋਟ ਕਰ ਦਾਂਗੇ ਜੀ।
ਹੋਰ ਕਰੀਏ, ਖੁੱਲੀ ਕਰੀਏ,
ਵੇਖ ਲਓ ਬਾਕੀ ਤੁਸੀਂ। ਹਾਂਜੀ, ਚੰਗੀ ਆ ਗਾਈ, ਸੋਹਣੀ ਸੁਨੱਖੀ, ਵੇਖੋ ਕਿੱਡੀ ਆ, ਖਰਗੋਸ਼ ਵਰਗੀ ਆ।
ਪੈਂਤੀ ਦੀ ਕਰ ਦਈਏ ਤੇ ਹੋਰ ਕਰ ਦਈਏ
ਚਲੋ ਚੌਂਤੀ ਦੀ ਦੇ ਦਾਂਗੇ।
ਚੌਂਤੀ ਦੀ, ਹੋਰ ਦੋ ਛੱਡ ਦਈਏ, ਜਾਣ ਦਈਏ ਬੱਤੀ ਦੀ, ਬੱਤੀ ਦੀ ਨਾ ਦਈਏ, ਬੱਤੀ ਦੀ।
ਹਾਂਜੀ। ਨਹੀਂ, ਧੱਕਾ ਹੋ ਜਾਣਾ ਹੁਣ ਕੀ। ਚੱਲ ਤੇਤੀ ਦੀ ਦੇ ਦਾਂਗੇ, ਛੱਡੋ। ਨਹੀਂ, ਬੱਤੀ ਦੀ ਨਹੀਂ ਫਿਰ ਕੋਈ ਆ।
ਅੱਛਾ,
ਵੇਖੋ ਸਾਫ ਸੁਥਰੀ ਗਾਂ ਕਿੱਡੀ ਸੋਹਣੀ ਆ। ਬਾਕੀ ਇੰਨੇ
ਬਹੁਤ ਠੀਕ ਹੈ। ਐ ਨੂੰ ਕਰ ਦਿਓ ਮਾੜੀ ਜੀ, ਲੜ ਲੁੜ ਵੇਖ ਲਈਏ ਇਹਦੇ ਹੈ ਬਹਾਨਾ ਬਣਾ ਥਾਣ ਥੂਣ।
ਲੜ ਲੁੜ ਬੜੇ ਆ ਜੀ, ਦੁੱਧ ਚੌਵੀ ਪੰਜੀ ਕਿਲੋ ਦਊਗੀ, ਕੋਈ ਇਹੋ ਜਿਹੀ ਨਹੀਂ ਗੱਲ।
ਅੱਛਾ ਜੀ, ਇਹ ਰੁੱਗ ਭਰੀਂਦਾ ਤੇ ਫਿਰ ਪੂਰੀ ਫਸ ਕੇ ਸੁਣਦੀ ਨਹੀਂ ਹੈ।
ਹਾਂਜੀ, ਹੱਸ ਕੇ ਜੀ, ਹੱਸ ਕੇ ਚਲੋ।
ਠੀਕ ਆ, ਚਲੋ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਣਾ। ਸਤਿ ਸ਼੍ਰੀ ਅਕਾਲ ਜੀ।
ਠੀਕ।